ਜੀ, ਅੱਜ ਹਿਊਮਨ ਰਾਈਟ ਡੇ ਮਨਾ ਰਹੇ ਨੇ, ਇਸ ਸੰਬੰਧੀ ਕੀ ਕਹਿਣਾ ਤੁਹਾਡਾ?
ਅੱਜ ਪਚੱਤਰਵੇਂ ਹਿਊਮਨ ਰਾਈਟਸ ਡੇ ਜੋ ਵੀ ਸਾਡੀ ਇੱਥੇ ਖੰਨੇ ਦੀ ਸੰਸਥਾ ਮਨਾ ਰਹੀ ਹੈ, ਬਹੁਤ ਅੱਛੀ ਗੱਲ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਜੋ ਇਹ ਹਿਊਮਨ ਰਾਈਟਸ, ਕਿਉਂਕਿ ਜੋ ਵੀ ਮਨੁੱਖ ਪੈਦਾ ਹੋਇਆ ਉਹਦਾ ਅਧਿਕਾਰ ਹੈ, ਹਰੇਕ ਮਨੁੱਖ ਦਾ ਆਪਣੇ ਅਧਿਕਾਰ ਨੇ। ਉਹਨਾਂ ਅਧਿਕਾਰਾਂ ਪ੍ਰਤੀ ਅੱਜ ਇੱਥੇ ਸੁਚੇਤ ਕਰਨ ਦੇ ਲਈ, ਜਾਗਰਤ ਕਰਨ ਦੇ ਲਈ, ਲੋਕਾਂ ਨੂੰ ਸੰਗਠਿਤ ਕਰਨ ਦੇ ਲਈ ਜਿਸ ਤਰੀਕੇ ਦੇ ਨਾਲ ਇੱਕ ਹਿਊਮਨ ਰਾਈਟਸ ਡੇ ਮਨਾਇਆ ਜਾ ਰਿਹਾ, ਮੈਨੂੰ ਲੱਗਦਾ ਕਿ ਇਹਦੀ ਬਹੁਤ ਲੋੜ ਹੈ, ਕਿਉਂਕਿ ਇਸ ਚੀਜ਼ ਦੀ ਸਾਨੂੰ ਹਰ ਜਗ੍ਹਾ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਿਊਮਨ ਰਾਈਟਸ ਦਾ ਵਾਇਲੇਸ਼ਨ ਹੋ ਰਿਹਾ, ਸਾਡੇ ਦੇਸ਼ ਦੇ ਵਿੱਚ ਵੀ ਹੋ ਰਿਹਾ, ਪੂਰੇ ਵਰਲਡ ਦੇ ਵਿੱਚ ਵੀ ਹੋ ਰਿਹਾ। ਅੱਜ ਪੀਸ ਅਗਰ ਅਸੀਂ ਲੈ ਕੇ ਆਉਣਾ, ਪੂਰੇ ਦੇਸ਼ ਦੇ ਵਿੱਚ ਅਗਰ ਪੀਸ ਲੈ ਕੇ ਆਉਣਾ, ਪੂਰੇ ਵਰਲਡ ਦੇ ਵਿੱਚ ਪੀਸ ਲੈ ਕੇ ਆਉਣਾ, ਤੇ ਉਹਦੇ ਲਈ ਸਾਨੂੰ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨਾ ਬਹੁਤ ਜ਼ਰੂਰੀ ਹੈ। ਔਰ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਗੁਰੂ ਤੇਗ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਬਲੀਦਾਨ ਦਿੱਤਾ ਸੀ। ਉਸ ਹਿਊਮਨ ਰਾਈਟਸ ਜੋ ਇੰਟਰਨੈਸ਼ਨਲ ਲੋਕਾਂ ਨੇ ਸ਼ੁਰੂ ਕੀਤਾ, ਉਸ ਤੋਂ ਵੀ ਬਹੁਤ ਸਮਾਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਹਰੇਕ ਬੰਦੇ ਨੂੰ ਆਪਣਾ ਧਰਮ ਜਿਹੜਾ ਹੈਗਾ ਉਹ ਰੱਖ ਸਕਦਾ। ਕੋਈ ਵੀ ਕਿਸੇ ਨੂੰ ਜ਼ਬਰਦਸਤੀ ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਦੀ ਜਾਤ ਦੇ ਲਈ, ਕਿਸੇ ਦੇ ਰੰਗ ਕਰਕੇ, ਕਿਸੇ ਦੇ ਨਸਲ ਕਰਕੇ ਉਹਦੇ ਨਾਲ ਭਿੰਨ ਭੇਦ ਨਹੀਂ ਕੀਤਾ ਜਾਂਦਾ। ਤਾਂ ਮੈਂ ਸਮੁੱਚੀ ਸੰਸਥਾ ਜਿਹੜੀ ਬਹੁਤ ਅੱਛਾ ਉਪਰਾਲਾ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰਨ ਦਾ ਉਪਰਾਲਾ ਕਰ ਰਹੀ ਹੈ ਔਰ ਇਸ ਦਿਨ ਨੂੰ ਮਨਾ ਰਹੀ ਹੈ, ਮੈਂ ਇਹਨਾਂ ਨੂੰ ਕਰੋੜਾਂ ਵਾਰ ਨਮਸਕਾਰ ਵੀ ਕਰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਵੱਲੋਂ ਅਜਿਹੇ ਉਪਰਾਲੇ ਅਸੀਂ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਜਾਰੀ ਰਹਿਣਗੇ, ਜਿਸ ਦੇ ਨਾਲ ਸਾਡੇ ਸਮਾਜ ਦੇ ਵਿੱਚ ਆਪਸੀ ਏਕਤਾ, ਆਪਸੀ ਪਿਆਰ, ਆਪਸੀ ਭਾਈਚਾਰਾ ਕਾਇਮ ਰਹੇਗਾ, ਬਣਿਆ ਰਹੇਗਾ।
ਗਿਆਸਪੁਰਾ ਸਾਹਿਬ, ਪੰਜਾਬ ਸਰਕਾਰ ਵੱਲੋਂ ਇਹੋ ਜਿਹੀਆਂ ਸੰਸਥਾਵਾਂ ਨੂੰ ਕੀ ਸਪੋਰਟ ਕੀਤੀ ਜਾਵੇਗੀ, ਤੁਸੀਂ ਇਹ ਅੱਗੇ ਵਧਣ, ਅੱਗੇ ਜਾ ਕੇ ਨਸ਼ੇ ਵਗੈਰਾ ਨੂੰ ਠੱਲ ਪਾਉਣ ਜੀ?
ਦੇਖੋ ਜੀ, ਜਿਹੜਾ ਹਿਊਮਨ ਰਾਈਟਸ ਤੇ ਨਸ਼ਿਆਂ ਦਾ ਵਿਸ਼ਾ ਵਾ, ਥੋੜ੍ਹਾ ਜਿਹਾ ਅਲੱਗ-ਅਲੱਗ ਵਿਸ਼ਾ ਵਾ। ਨਸ਼ਿਆਂ ਦੇ ਲਈ ਅਸੀਂ ਆਪਣੇ ਪਿੰਡ ਪੱਧਰ ਦੇ ਉੱਤੇ ਜਿਹੜੇ ਸਾਡੇ ਸਰਪੰਚ ਬਣੇ ਨੇ ਉਹਨਾਂ ਦੇ ਨਾਲ ਅਸੀਂ ਚੱਲ ਕੇ, ਮੈਂ ਆਪਣੇ ਪਾਇਲ ਦੇ ਵਿੱਚ ਤਾਂ ਹਰੇਕ ਦੋ ਮਹੀਨੇ ਬਾਅਦ ਇੱਕ ਸੈਮੀਨਾਰ ਕਰਾਉਂਦੇ ਹਾਂ, ਕਿਉਂਕਿ ਨਸ਼ਾ ਇੱਕ ਬੁਰਾਈ ਵੀ ਹੈ ਤੇ ਇੱਕ ਬਿਮਾਰੀ ਵੀ ਹੈ। ਜਿਹੜਾ ਨਸ਼ਾ ਬੰਦਾ ਕਰਦਾ ਉਹ ਬਿਮਾਰ ਹੈ। ਜੇ ਅਸੀਂ ਉਹਨੂੰ ਹਿਊਮਨ ਰਾਈਟਸ ਦੀ ਅਗਰ ਭਾਸ਼ਾ ਭਾਸ਼ਾ ਦੇ ਵਿੱਚ ਵੀ ਦੇਖੀਏ ਤੇ ਉਹਨੂੰ ਬਿਮਾਰਾਂ ਵਰਗਾ ਜੇ ਅਸੀਂ ਵਿਹਾਰ ਕਰਕੇ ਉਹਦਾ ਨਸ਼ਾ ਛਡਾਉਣ ਦੇ ਲਈ ਸਾਰੇ ਜਾਣੇ ਇਕਜੁੱਟਤਾ ਦੇ ਨਾਲ ਕੰਮ ਕਰੀਏ, ਪਰ ਜਿਹੜੇ ਵੇਚਦੇ ਨੇ ਉਹ ਉਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਹੋਵੇ ਤਾਂ ਹੀ ਇਸ ਬੁਰਾਈ ਤੋਂ ਅਸੀਂ ਕਿਨਾਰਾ ਕਰ ਸਕਦੇ ਹਾਂ। ਤਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਲੱਗੀ ਹੈ ਨਸ਼ੇ ਦੇ ਲਈ ਵੀ ਔਰ ਹਿਊਮਨ ਰਾਈਟਸ ਦੇ ਵਿੱਚ ਵੀ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ, ਦੇਖੋ ਜਿੰਨ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਮੈਂ ਇਹ ਕਹਿ ਸਕਦਾ ਕਿ ਕਿਸੇ ਇੱਕ ਵੀ ਬੰਦੇ ਦੇ ਖਿਲਾਫ ਕੋਈ ਝੂਠਾ ਪਰਚਾ ਜਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਪਿਓ ਪੁੱਤ ਤੇ ਸੀਰੀ ਨੂੰ ਖੰਨੇ ਥਾਣੇ ਦੇ ਵਿੱਚ ਹੀ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰੀ ਗਈ ਸੀ, ਇਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਸਾਡੀ ਸਰਕਾਰ ਦੇ ਵਿੱਚ ਬਿਲਕੁਲ ਠੱਲ ਪਈ ਹੋਈ ਹੈ ਔਰ ਅਸੀਂ ਸਤਿਕਾਰ ਕਰਦੇ ਹਾਂ ਹਰੇਕ ਦੇ ਧਰਮ ਦਾ, ਹਰੇਕ ਦੇ ਹਿਊਮਨ ਰਾਈਟਸ ਦਾ।
Thank you sir.
Doctor Sahib, industrialist ਤੇ ਹੋਰ ਸਮਾਜ ਸੇਵੀ ਸੰਸਥਾ, ਮਹਾਕਾਲ ਬਲੱਡ ਸੇਵਾ ਵੱਲੋਂ, ਨਰ ਸੇਵਾ ਨਾਰਾਇਣ ਸੇਵਾ ਸੁਸਾਇਟੀ ਵੱਲੋਂ, ਹਿਊਮਨ ਵੈਲਫੇਅਰ ਬਲੱਡ ਡੋਨਰ ਐਸੋਸੀਏਸ਼ਨ ਵੱਲੋਂ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਡੇ ਮਨਾ ਰਹੀਆਂ ਨੇ। ਇਹਦੇ ਪਿੱਛੇ ਇੱਕ ਬਹੁਤ ਬੜੇ ਪਰਉਪਕਾਰ ਦੀ ਗੱਲ ਹੈ। ਮਾਨਵਤਾ ਦੀ ਆਪਾਂ ਖਿਆਲ ਰੱਖਦੇ ਆਪਾਂ ਸੇਵਾ ਕਰਨੀ ਹੈ। ਮਾਨਵਤਾ ਦੀ ਸੇਵਾ ਜਦੋਂ ਆਪਾਂ ਮਨ 'ਚ ਵਸਾ ਲਾਂਗੇ ਤਾਂ ਆਪਣੇ ਅੰਦਰ ਕੋਈ ਕਿਸੇ ਤਰ੍ਹਾਂ ਦਾ ਵਿਕਾਰ, ਕੋਈ ਗਲਤ ਵਿਚਾਰ ਨਹੀਂ ਆਉਣਗੇ। ਤੇ ਨਰ ਸੇਵਾ ਨਾਰਾਇਣ ਸੇਵਾ ਵਿੱਚ ਵੀ ਇਹੀ ਚੀਜ਼ ਆ ਜਾਂਦੀ ਹੈ ਕਿ ਆਪਾਂ ਸਾਰੇ ਜਿੰਨੇ ਵੀ ਹੈਗੇ, ਆਪਾਂ ਸਾਰਿਆਂ ਦੀ ਸੇਵਾ ਲਈ
ਪੰਡਿਤ ਹਰੀਓਮ ਪੰਡਿਤ ਹਰੀਓਮ ਸ਼ਾਸਤਰੀ ਜੀ,
ਹਟ ਜਾ ਬੀਬਾ
ਸਮਰਪਿਤ ਹੈ।
ਕਰਮਕਾਂਡੀ ਬ੍ਰਾਹਮਣ ਸੇਵਾ ਤੋਂ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
ਸੇਵਾ ਲਈ ਸਮਰਪਿਤ ਬਹੁਤ ਬਹੁਤ ਜ਼ਿੰਮੇਵਾਰੀਆਂ
ਯਾਰ, ਕੀ ਕਰਾਂ?
ਸਾਡੇ ਵੀਰ ਗੋਲਡੀ ਵਧਵਾ ਜੀ।
ਹੁੰਦੀਆਂ ਨੇ। ਆਪਣੇ ਆਪ ਨੂੰ, ਵਾਤਾਵਰਨ ਨੂੰ ਕੰਟਰੋਲ ਕਰਨਾ, ਇਹ ਵੀ ਬਹੁਤ ਬੜੀ ਸੇਵਾ ਹੈ। ਬੱਚਿਆਂ 'ਤੇ ਜਿਹੜੇ ਜ਼ੁਲਮ ਹੋ ਰਹੇ, ਛੋਟੇ ਬੱਚਿਆਂ 'ਤੇ, ਔਰਤਾਂ 'ਤੇ, ਉਹਨਾਂ ਨੂੰ ਕੰਟਰੋਲ ਕਰਨਾ ਵੀ ਸਾਡੀ ਇੱਕ ਸੇਵਾ ਹੈ। ਅਤੇ ਬਾਕੀ ਪਰਉਪਕਾਰ ਦੇ ਜਿੰਨੇ ਕੰਮ ਨੇ ਕਿ ਜਿਹੜੇ ਗਰੀਬ ਬੱਚੇ ਨੇ, ਉਹਨਾਂ ਦੀ ਕਿਸੇ ਵੀ ਜਦੋਂ ਵੀ ਉਹਨਾਂ ਨੂੰ ਸਹਾਇਤਾ ਦੀ ਲੋੜ ਹੈ, ਆਪਾਂ ਹਰ ਵਕਤ ਤਿਆਰ ਰਹੀਏ। ਉਹ ਆਪਾਂ ਨੂੰ ਇੱਥੋਂ ਸੇਧ ਲੈਣੀ ਚਾਹੀਦੀ ਹੈ। ਇਸ ਕਰਕੇ ਅੱਜ ਦੇ ਦਿਨ 'ਤੇ ਆਪ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
Thank.
ਕਾਨੂੰਨ ਦੀ ਗੱਲ ਕਰੂੰਗਾ। ਅੱਜ ਇਹ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ ਮੌਕੇ ਤੇ ਮੈਂ ਸੰਵਿਧਾਨ ਦੀ ਗੱਲ ਕਰਨਾ ਚਾਹੂੰਗਾ। ਆਪਣਾ ਭਾਰਤ ਦਾ ਸੰਵਿਧਾਨ ਹੈ, ਆਪਾਂ ਸਭ ਜਾਣਦੇ ਹਾਂ, ਇਹਦੇ ਤਿੰਨ ਪਿਲਰਸ ਹੈ। ਫਸਟ ਵਨ is legislature, ਜੋ ਕਿ ਕਾਨੂੰਨ ਬਣਾਉਂਦਾ ਸਟੇਟ ਲੈਵਲ ਤੇ ਸੈਂਟਰ ਲੈਵਲ ਤੇ। ਸੈਕੰਡ is executive, ਜੋ ਐਨਫੋਰਸਮੈਂਟ ਕਰਦਾ, ਆਪਣੀ ਸੀਕ੍ਰੀਟ ਏਜੰਸੀਜ਼ ਨੇ, ਪੁਲਿਸ ਏਜੰਸੀਜ਼ ਹੈ, ਜੋ ਕਾਨੂੰਨ ਦੀ ਪਾਲਣਾ ਕਰਵਾ ਰਹੀ ਹੈ। Third is the judiciary, that is punishing the law violators. ਅੱਜ ਦੀ ਡੇਟ ਤੇ ਹਿਊਮਨ ਰਾਈਟਸ ਡੇ ਤੇ ਮੈਂ ਮੌਕੇ ਤੇ ਕਹਿਣਾ ਚਾਹੂੰਗਾ, ਅੱਜ ਦੀ ਡੇਟ ਤੇ ਇੱਕ ਚੌਥਾ ਪਿਲਰ ਸਮਾਜ ਦੇ ਵਿੱਚ ਆ ਰਿਹਾ ਹੈ, ਜਿਹੜਾ ਇਹ ਤਿੰਨੋਂ ਪਿਲਰਸ ਨੂੰ ਕਿਤੇ ਨਾ ਕਿਤੇ ਮਜ਼ਬੂਤੀ ਦੇ ਰਿਹਾ ਹੈ। ਉਹ ਪਿਲਰ ਹੈ ਹਿਊਮਨ ਰਾਈਟਸ ਦੀ ਸੰਸਥਾ। ਐਦਾਂ ਦੀ ਆਰਗੇਨਾਈਜੇਸ਼ਨ।